SOHANG MAHARAJ SHER SINGH VISHNU BHAGWAN DI JAI। SOHANG MAHARAJ SHER SINGH VISHNU BHAGWAN ਦੀ ਜੈ।
ਸੰਗਤ ਜੀਓ, ਜਿਸ ਤਰ੍ਹਾਂ ਸੰਸਾਰ ਦੀ ਇੱਕ ਕਹਾਵਤ ਹੈ ਕਿ ਪਰਮੇਸ਼ਰ ਹਰ ਘਟ ਦੇ ਵਿੱਚ ਰਹਿੰਦਾ ਹੈ। ਸਵਾਮੀ ਸਿੰਘ ਨੇ ਇੱਕੋ ਗੱਲ ਕਹੀ ਕਿ ਪਰਮੇਸ਼ਰ ਨੇ ਆਪਣਾ ਖੁਲਾਸਾ ਆਪ ਕੀਤਾ।
ਆਪ ਕੀਤਾ।
ਜਿਸ ਪਰਮੇਸ਼ਰ ਨੇ ਆਪਣਾ ਖੁਲਾਸਾ ਆਪ ਕੀਤਾ, ਉਹਦਾ ਹੁਣ ਆਪਾਂ ਜਿੰਨੇ ਪੰਜ ਤੱਤਾਂ ਵਾਲੇ ਇਨਸਾਨ ਆ ਸਾਰੇ, ਹੁਣ ਕੀ ਆਪਾਂ ਉਹਦਾ ਖੁਲਾਸਾ ਕਰ ਸਕਾਂਗੇ?
ਨਾ।
ਨਹੀਂ ਹੋ ਸਕਦਾ ਨਾ।
ਨਹੀਂ।
ਜਿਸ ਤਰੀਕੇ ਦੇ ਨਾਲ ਆਪਾਂ ਸਾਰੀ ਹਰ ਸੰਗਤ ਕੋਈ ਵੱਖਰੇ ਵੱਖਰੇ ਗਰੁੱਪਾਂ ਜਾਂ ਧੜਿਆਂ 'ਚ ਵੀ ਚੱਲਦੇ ਆ, ਹਰ ਇੱਕ ਹੀ ਆਪਣੇ ਆਪਣੇ ਵਿਚਾਰਾਂ ਨੂੰ ਬਹੁਤ ਵੱਡਾ ਤੇ ਸਹੀ ਦੱਸਦਾ, ਗਲਤ ਨਹੀਂ ਦੱਸਦਾ, ਕਹਿੰਦੇ ਅਸੀਂ ਠੀਕ ਹਾਂ। ਕੋਈ ਪਰਮੇਸ਼ਰ ਦੇ ਸਰੂਪਾਂ ਨੂੰ ਕਿਸੇ ਨੂੰ ਇੱਕ ਨੂੰ ਵੱਡਾ, ਇੱਕ ਨੂੰ ਛੋਟਾ, ਇੱਕ ਨੂੰ ਅਕਾਲ ਪੁਰਖ, ਇੱਕ ਨੂੰ ਸ਼ਬਦ ਕਰਦੇ ਨੇ। ਗੱਲਾਂ ਚੱਲਦੀਆਂ ਨੇ ਕਿ ਨਹੀਂ ਚੱਲਦੀਆਂ? ਕੀ ਕਹਿੰਦਾ ਸਤਿਗੁਰੂ ਸ਼ਬਦ ਕਿ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦਾ
ਫਿਰ
ਕਿਹਨੇ ਖੇਲ ਕੀਤਾ? ਸਤਿਗੁਰੂ ਸ਼ਬਦ ਕਹੇ। ਕੌਣ ਕਹਿ ਰਿਹਾ?
ਸਤਿਗੁਰ ਸ਼ਬਦ।
ਫਿਰ ਕਰਤਾ ਕੋਈ ਹੋਰ ਬਣ ਜਾਂਦਾ, ਕਰਤਾ ਕੋਈ
ਹੋਰ ਬਣ।
ਸ਼ਬਦ ਗੁਰੂ ਕਹਿੰਦਾ ਕਿ ਮੈਂ ਪੰਜਾਂ ਤੱਤਾਂ ਵਿੱਚ ਚੱਲਦਾ ਫਿਰਦਾ ਤੁਰਦਾ ਨਜ਼ਰੀ ਆਈ, ਅਜੇ ਪੂਰਨ ਜੱਟ ਕਾਲਾ ਦਾ ਖੁਸ਼ੀਆਂ ਝੱਟ ਲੈ ਮੈਂ ਲੰਘਾਈ। ਅਜੇ ਮੈਂ ਸਤਿਗੁਰੂ ਸ਼ਬਦ ਹੋਇਆ ਤੁਹਾਡੇ, ਇਹ ਮੇਰੀ
ਤੁਹਾਡੇ ਅੰਦਰ ਜਾਵਾਂਗਾ ਵੜ। ਬੇਪਰਵਾਹੀ।
ਸ਼ਬਦ ਦਾ ਖੁਲਾਸਾ ਕੀ ਕਰੋਗੇ?
ਨਹੀਂ ਕਰ ਸਕਦਾ।
ਜਦੋਂ ਆਪਾਂ ਸ਼ਬਦ ਦਾ ਖੁਲਾਸਾ ਨਹੀਂ ਕਰ ਸਕਦੇ, ਤੇ ਜਿਹਨੇ ਆਪਣਾ ਖੁਲਾਸਾ ਆਪ ਆ ਕੇ ਕੀਤਾ ਉਹਦਾ ਖੁਲਾਸਾ ਲੱਖ ਵਾਰੀ ਨਾ ਬਾਣੀ ਨੂੰ, ਗ੍ਰੰਥਾਂ ਨੂੰ ਇੱਕ ਵਾਰੀ ਛੱਡ ਕੇ ਤੁਸੀਂ ਨਾ ਲੱਖ ਕਰੋੜ ਵਾਰੀ ਪੜ੍ਹ ਲਓ, ਕੋਈ ਬੰਦਾ ਜ਼ਬਾਨੀ ਹਿਰਦੇ ਕਰ ਲਓ, ਹਨਾ?
ਪਰਮੇਸ਼ਰ ਦਾ ਕਦੀ ਨਹੀਂ।
ਕੀ ਤੁਸੀਂ ਬਾਣੀ ਨੂੰ ਜ਼ਬਾਨੀ ਯਾਦ ਕਰਕੇ ਤਾਂ ਆਪਣੇ ਆਪ ਦਾ ਖੁਲਾਸਾ ਕਰ ਲੋਗੇ?
ਨਹੀਂ।
ਆਪਣੇ ਆਪ ਬਾਰੇ ਕੋਈ ਦੱਸ ਸਕੋਗੇ ਮੈਂ ਕੀ ਹਾਂ? ਹਨਾ? ਜੇ ਆਪਣੇ ਆਪ ਬਾਰੇ ਨਹੀਂ ਦੱਸ ਸਕਦੇ ਮੈਂ ਕੀ ਹਾਂ, ਤੇ ਫਿਰ ਉਹਦੇ ਬਾਰੇ ਕੀ ਦੱਸਾਂਗੇ ਕਿ ਤੂੰ ਕੀ ਹੈ? ਜਿਹਨੇ ਸਾਰੇ ਇਨਸਾਨਾਂ ਨੂੰ ਮੈਂ ਨੂੰ ਬਣਾਇਆ, ਬੰਦਿਆਂ ਨੂੰ ਬਣਾਇਆ ਨਾ ਉਹਨੇ। ਬੰਦਾ ਮਾਤਾ ਦੇ ਗਰਭ ਚੋਂ ਪੈਦਾ ਹੋ ਕੇ ਤੇ ਕਹਿੰਦਾ ਕਿ ਮੈਂ ਆ, ਮੈਨੂੰ ਬਹੁਤ ਗਿਆਨ ਆ, ਮੈਂ ਬਹੁਤ ਕੁਝ ਜਾਣਦਾ, ਠੀਕ ਹੈ ਨਾ? ਰਕਤ ਬੂੰਦ ਚੋਂ ਪੈਦਾ ਹੋਇਆ ਬੰਦਾ ਉਸ ਦਾ ਖੁਲਾਸਾ ਕਰਨਾ ਚਾਹੇ ਜਿਹੜਾ ਕਦੀ ਰਕਤ ਬੂੰਦ ਚੋਂ ਆਉਂਦਾ ਹੀ ਨਹੀਂ, ਨਹੀਂ ਨਾ ਆਉਂਦਾ, ਉਹਦਾ ਖੁਲਾਸਾ ਨਹੀਂ ਆਪਾਂ ਕਰ ਸਕਦੇ। ਜਿਸ ਤਰ੍ਹਾਂ ਬਾਕੀ ਸੰਸਾਰ ਉਹਦੀ ਸਿਫਤ ਕਰਦਾ, ਅੰਦਰ ਵਾਲੀ ਤੁਸੀਂ ਉਸਦੀ ਸਿਫਤ ਕਰ ਨਹੀਂ ਸਕਦੇ, ਬਾਹਰ ਦੇ ਤੱਤਾਂ ਵਾਲੀ ਕਰ ਸਕਦੇ ਜੇ। ਤੇ ਬਾਹਰ ਦੇ ਤੱਤਾਂ ਵਾਲੀ ਲਿਖਤ ਤੋਂ ਤੁਸੀਂ ਪੜ੍ਹ ਲਿਓ ਕਿ ਸੰਸਾਰ 'ਚ ਤੱਤਾਂ ਦੀ ਸਿਫਤ ਜਿਹੜੀ ਉਹ ਝੇੜਾ ਹੀ ਰਹਿ ਜਾਂਦਾ, ਝਗੜਾ ਹੀ ਰਹਿ ਜਾਂਦਾ, ਇਸ ਤੋਂ ਬਾਰੇ ਕੁਛ ਖੁਲਾਸਾ ਨਹੀਂ।
ਨਹੀਂ।
ਸਿਰਫ ਤੇ ਸਿਰਫ ਜੇ ਝਗੜਾ ਨਹੀਂ ਹੁੰਦਾ ਤਾਂ ਪਰਬ੍ਰਹਮ ਦੀ ਗੱਲ ਤੇ ਨਹੀਂ ਹੁੰਦਾ, ਕਿਉਂਕਿ ਉਹ ਪੰਜ ਤੱਤ ਕਰਕੇ ਕਿਸੇ ਦਾ ਹੁੰਦਾ ਹੀ ਨਹੀਂ। ਉਹ ਪੰਜ ਤੱਤ ਕਰਕੇ ਕਿਸੇ ਦਾ,
ਨਹੀਂ।
ਪੰਜ ਤੱਤ ਉਹਦਾ ਅਕਸ ਹੈ। ਪੰਜ ਤੱਤ ਸਰੀਰ ਕੀ ਹੈ ਉਹਦਾ?
ਅਕਸ਼।
ਤੁਹਾਡੀ ਆਤਮਾ ਦਾ ਅਕਸ ਤੁਹਾਡਾ ਸਰੀਰ ਹੈ। ਤੁਹਾਡੀ ਆਤਮਾ ਦਾ ਅਕਸ ਕੀ ਆ?
ਸਰੀਰ।
ਮੇਰੀ ਗੱਲ ਦੀ ਸਮਝ ਲੱਗੀ ਕਿ ਨਹੀਂ? ਬਹੁਤਿਆਂ ਨੂੰ ਨਹੀਂ ਲੱਗੀ।
ਹਾਂਜੀ।
ਤੁਹਾਡੇ ਸਰੀਰ, ਤੁਸੀਂ ਬੈਠੇ ਜੇ ਨਾ, ਆਪੋ ਆਪਣੇ ਸਰੀਰਾਂ ਦੇ ਨਾਲ ਬੈਠੇ ਨਾ, ਤੇ ਤੁਹਾਡੀ ਜਿਹੜੀ ਸ਼ਕਲੋ ਸੂਰਤ ਆ ਉਹ ਕੀ ਆ? ਬਾਹਰੋਂ ਜਿਹੜੀ ਸ਼ਕਲੋ ਸੂਰਤ ਰਹਿਣੀ ਨਹੀਂ ਗੀ, ਕਿਉਂਕਿ ਜਦੋਂ ਪੈਦਾ ਹੁੰਦੇ ਹੋ ਤਾਂ ਬਿਲਕੁਲ ਲੋਥੜਾ ਹੀ ਹੁੰਦਾ, ਸ਼ਕਲ ਸੂਰਤ ਬਾਅਦ ਚ ਬਣਦੀ ਆ, ਠੀਕ ਹੈ? ਤੇ ਇਹ ਸ਼ਕਲ ਸੂਰਤ ਸੜਨ ਤੋਂ ਬਾਅਦ ਰਹਿ ਜਾਂਦੀ ਹੈ।
ਨਹੀਂ ਜੀ।
ਇਹ ਵਕਤੀ ਤੌਰ ਤੇ ਇੱਕ ਅਕਸ ਹੈ ਤੁਹਾਡਾ, ਜਦ ਤੱਕ ਤੁਸੀਂ ਗੱਲ ਹੈਗੀ। ਪਰਮੇਸ਼ਰ ਨੇ ਆਪਣੇ 994 ਚੌਕੜੀ ਯੁੱਗ ਤੋਂ ਬਾਅਦ ਅਕਸ ਦਿੱਤਾ।
ਹੂੰ।
ਬਾਣੀ ਦੇ ਵਿੱਚ, ਬਾਣੀ ਚ ਆਉਂਦਾ, ਅਕਸ ਬਿਨ ਦਰਸ਼ਨੀ ਕੋਈ ਹੋਰ ਦੂਜਾ ਦਰਸ਼ਨਾ ਕੋਈ ਖਵਾਈ ਆ। 19 ਨੰਬਰ ਗ੍ਰੰਥ ਤੇ ਲਿਖਤ ਪੜ੍ਹਨੀ ਹੋਈ, ਐ ਛੋਟੀ ਜਿਹੀ ਲਿਖਤ ਹੈ, ਮੈਨੂੰ ਡੇਟ ਨਹੀਂ ਯਾਦ, ਉਹ ਤੁਸੀਂ ਕੱਢ ਕੇ ਪੜ੍ਹ ਸਕਦੇ ਹੋ। ਦੇਖੋ, ਜਦ ਪਰਮੇਸ਼ਰ ਨੇ ਤੁਹਾਨੂੰ ਇੱਕ ਆਪਣੇ ਅਸੂਲਾਂ ਦਾ ਮਾਰਗ ਦੇ ਦਿੱਤਾ ਕਿ ਨਿਰਗੁਣ ਜੋਤ ਅਕਾਲ ਪੁਰਖ ਦਾ ਹੀ ਕੇਵਲ,
ਇਸ਼ਟ ਮੰਨਣਾ,
ਸਤਿਗੁਰੂ ਕੇਵਲ, ਜਿਸ ਸਰੀਰ ਵਿੱਚ ਉਸ ਦਾ ਸਤਿਕਾਰ ਹੋਵੇ।
ਸ਼ਬਦ ਨੂੰ ਮੰਨਣਾ, ਪ੍ਰਗਟ ਹੋਵੇ ਉਸ ਦਾ ਸਤਿਕਾਰ ਸਰਕਾਰ ਕਰਨ।
ਹੁਣ ਕਈ ਕਹਿਣਗੇ ਜੋ ਉਹ ਤਾਂ ਪ੍ਰਗਟ ਹੋ ਗਿਆ ਸੀਗਾ, ਉਹ ਮਹਾਰਾਜ ਦਾ ਸਰੀਰ ਸੀ, ਉੱਥੇ ਸਤਿਗੁਰੂ ਸ਼ਬਦ ਪ੍ਰਗਟ ਸੀ, ਠੀਕ ਹੈ ਨਾ। ਜੇ ਸਤਿਗੁਰੂ ਸ਼ਬਦ ਹੀ ਪ੍ਰਗਟ ਸੀ ਤੇ ਜੋਤ ਦਾ ਮਹੱਤਵ ਸ਼ਬਦ ਨਾਲੋਂ ਉੱਪਰ ਰੱਖਿਆ ਗਿਆ ਹੈ ਨਾ। ਫਿਰ ਜਦ ਵੇਰਵਾ ਆਉਂਦਾ, ਜੋਤ ਕਹੇ, ਸ਼ਬਦ ਕਹੇ, ਸੁਰਤੀ ਕਹੇ, ਆਤਮਾ ਕਹੇ, ਪਰਮਾਤਮਾ ਕਹੇ, ਫਿਰ ਵੱਡਾ ਉਹਨਾਂ ਚ ਕੌਣ ਆ?
ਹਾਂ,
ਪਰਮਾਤਮਾ, ਜਿਹਦੇ ਵਿੱਚੋਂ ਜੋਤ ਵੀ ਨਿਕਲਦੀ ਤੇ ਸ਼ਬਦ ਵੀ ਨਿਕਲਦਾ।
ਪਰਮਾਤਮਾ। ਸ਼ਬਦ ਵੀ ਨਿਕਲਦਾ।
ਹੁਣ ਜੋਤ ਨੂੰ ਵੱਡਾ ਕਹਿੰਦੇ ਆ ਤੇ ਤਾਂ ਵੀ ਆਪਾਂ ਫਸਦੇ ਆ, ਕਿਉਂਕਿ ਜੋਤ ਜੇ ਪਰਮੇਸ਼ਰ ਦੇ ਸਰੀਰ ਦੀ ਸੀ ਤੇ ਦੇਹ ਦੀ ਉਹ ਬੰਦੀ ਸੀ, ਉਹ ਜੋਤ ਨੇ ਫਿਰ ਕਿੱਦਾਂ ਦੇਹ ਦੇ ਖਿਲਾਫ ਆਪਣੀ ਗੱਲ ਕਰ ਲਈ, ਠੀਕ ਹੈ ਨਾ। ਉਹਦਾ ਖੁਲਾਸਾ ਅਸੀਂ ਦੇ ਨਹੀਂ ਸਕਦੇ, ਸੰਸਾਰ ਨੂੰ ਸੰਤੁਸ਼ਟ ਨਹੀਂ ਕਰ ਸਕਦੇ। ਕੋਈ ਸੰਸਾਰੀ ਬੰਦਾ ਜਾਂ ਵਿਦਵਾਨ ਤੁਹਾਡੇ ਸਾਹਮਣੇ ਪੜ੍ਹ ਕੇ ਦੋ ਲਾਈਨਾਂ ਸੁਣਾ ਦੂਗਾ ਵੀ ਉਹ ਇਸ ਤਰ੍ਹਾਂ ਵੀ ਤੱਤਾਂ ਵਾਲੇ ਸ਼ੇਰ ਸਿੰਘ ਦੇ ਬੱਚਿਓ, ਠੀਕ ਹੈ ਨਾ। ਉਹਦੇ 'ਚ ਕੀ, ਉਹਦੇ 'ਚ ਜਵਾਬ ਕੀ ਹੈ ਸਾਡੇ ਕੋਲ? ਜੋਤ ਹੀ ਕਹਿ ਰਹੀ ਹੈ ਨਾ।
ਹੂੰ।
ਜੇ ਉਹ ਇੱਕ ਕਹਿ ਦਈਏ ਕਿ ਉਹ ਸਰੀਰ ਦੇ ਵਿੱਚ ਜੋਤ ਆ ਗਈ ਸੀ, ਫਿਰ ਤਾਂ ਜੋਤ ਹੀ ਕਹਿ ਰਹੀ ਸੀ। ਹੁਣ ਗੱਲ ਉੱਥੇ ਅਕਾਲ ਪੁਰਖ ਕਰ ਰਿਹਾ, ਬਾਣੀ ਦੇ ਵਿੱਚ ਗੱਲ ਕੀ ਕੌਣ ਕਰ ਰਿਹਾ? ਅਕਾਲ ਪੁਰਖ ਕਰ ਰਿਹਾ। ਹੁਣ ਅਕਾਲ ਪੁਰਖ ਜੋਤ ਹੈ ਕਿ ਜੋਤ ਅਕਾਲ ਪੁਰਖ? ਕਿਸੇ ਨੇ ਕਹਿਣਾ ਕਿ ਅਕਾਲ ਪੁਰਖ ਹੀ ਜੋਤ ਹੈ, ਤੇ ਜੇ ਜੋਤ ਹੀ ਅਕਾਲ ਪੁਰਖ ਹੈ, ਬਾਣੀ 'ਚ ਦਿੱਤਾ ਹੈ, ਮੈਂ ਵੀ ਮੰਨਦਾ ਦਿੱਤਾ। ਲੇਕਿਨ ਜੋਤ ਨੂੰ ਇਹ ਕਿਉਂ ਕਿਹਾ ਗਿਆ ਕਿ ਤੂੰ ਮੇਰੇ ਦਰ ਦੁਆਰੇ ਦੀ ਬੰਦੀ ਹੈ, ਭੱਠੀ ਹੈ। ਦੋਨੋਂ ਲਫ਼ਜ਼ ਆਉਂਦੇ, ਭੱਠੀ ਵੀ ਆਉਂਦਾ, ਬੰਦੀ ਵੀ ਆਉਂਦਾ, ਠੀਕ ਹੈ। ਹੁਣ ਉਹ ਭੱਠੀ ਕਿਹਦੀ ਸੀ?
ਹਮੇਸ਼ਾ।
ਹੁਣ ਪਰਮੇਸ਼ਰ ਜੋਤ ਸੀ ਕਿ ਜਾਂ ਹੋਰ ਸੀ ਕੁਛ? ਜੇ ਜੋਤ ਉਹਦੀ ਭੱਠੀ ਸੀ ਤੇ ਇਸ ਦਾ ਮਤਲਬ ਕਿ ਪਰਮੇਸ਼ਰ ਜੋਤ ਦਾ ਮਾਲਕ ਸੀ। ਸੋ har ਸੰਗਤ ਜੀਓ, ਚਲੋ ਗੱਲ ਤਾਂ ਮੈਂ ਵੀ ਚਰਚਾ ਮੈਂ ਵੀ ਕਰ ਰਿਹਾ, ਨਹੀਂ ਕਰਨੀ ਚਾਹੀਦੀ, ਲੇਕਿਨ ਪਾਣੀ ਨੂੰ ਰਿੜਕਿਆ ਪਾਣੀ ਨੂੰ ਰਿੜਕਿਆ ਕੀ ਮਿਲੂ? ਆਪਾਂ ਸਾਰੀ ਸੰਗਤ ਅੱਜ ਚਲੋ ਇਕੱਠੇ ਹੋਏ, ਤੁਸੀਂ ਜਿੰਨੇ ਵਿਦਵਾਨ ਆ ਸਾਰੇ ਤੁਸੀਂ ਵਿਚਾਰਾਂ ਕਰੀ ਜੋ, ਤੁਹਾਡੀਆਂ ਵਿਚਾਰਾਂ 'ਚੋਂ ਘਮਸਾਨ ਪੈ ਜਾਣਾ, ਲੜ ਲੈਣਾ ਤੁਸੀਂ ਇੱਕ ਦੂਜੇ ਨਾਲ। ਉਹਨੇ ਕਹਿਣਾ ਮੈਂ ਠੀਕ ਆ, ਉਹਨੇ ਕਹਿਣਾ ਮੈਂ ਠੀਕ ਆ। ਬਾਣੀ 'ਚ ਆਹ ਲਿਖਿਆ, ਉਹਨੇ ਕਹਿਣਾ ਬਾਣੀ 'ਚ ਆਹ ਲਿਖਿਆ। ਇਹੋ ਕੋਈ ਸਿੱਖ ਕਰੀ ਜਾਂਦੇ। ਜੇ ਪਰਮੇਸ਼ਰ ਨੂੰ ਪਰਮੇਸ਼ਰ ਸੱਤ ਕਰਕੇ ਮੰਨ ਲਿਆ ਜਾਵੇ ਤੇ ਤਕਰਾਰ ਨਹੀਂ। ਜਦੋਂ ਪਰਮੇਸ਼ਰ ਨੂੰ ਅਸੀਂ ਆਪਣੀ ਮਰਜ਼ੀ ਨਾਲ ਮਰੋੜ ਕੇ ਪੇਸ਼ ਕਰਨਾ ਚਾਹੁੰਦੇ ਹਾਂ, ਉਦੋਂ ਆਪਣੀ ਮਰਜ਼ੀ ਨਾਲ ਪੇਸ਼ ਕਰਨਾ ਚਾਹੁੰਦੇ ਹਾਂ, ਉਦੋਂ ਕੀ ਆ? ਤਕਰਾਰ ਹੈ। ਇਸ ਕਰਕੇ ਜੇ ਸਿੱਖ ਜਾਂ ਭਗਤ ਬਣ ਕੇ ਰਹਿਣਾ, ਫਿਰ ਪਿਆਰ ਦੇ ਨਾਲ ਦਾਅਵਾ ਤੇ ਜ਼ਰੂਰ ਹੋ ਸਕਦਾ, ਪਿਆਰ ਦੇ ਨਾਲ ਦਾਅਵਾ ਹੋ ਸਕਦਾ, ਤੇ ਮਰਜ਼ੀ ਫਿਰ ਮਰਜ਼ੀ
ਨਹੀਂ।
ਜੇ ਸਿੱਖ ਮਰਜ਼ੀ ਕਰਦਾ ਤਾਂ ਮਾਰਗ ਤੇ ਨਹੀਂ ਚੱਲਦਾ। ਜੇ ਉਹਦੇ ਉੱਤੇ ਦਾਅਵਾ ਰੱਖਦਾ ਕਿ ਤੂੰ ਮੇਰਾ ਬਾਪ ਹੈ, ਤੂੰ ਮੇਰਾ ਖਸਮ ਹੈ, ਫਿਰ ਕੁਛ ਨਾ ਕੁਛ ਖਤਰਾ।
ਹੂੰ।
ਸੋ har sangat ਜੀਓ, ਤੁਸੀਂ ਹੁਣ ਸਾਰੇ ਪੜ੍ਹੇ ਲਿਖੇ ਸਮਝਦਾਰ ਹੈ। ਸਮਝਦਾਰ ਨੂੰ ਆਂਹਦੇ ਹੁੰਦੇ ਸਮਝਾਉਣਾ ਕੀ, ਸਮਝਦਾਰ ਨੂੰ ਕੀ ਕੀ ਹੁੰਦਾ?
ਇਸ਼ਾਰਾ।
ਬਾਕੀ ਦੂਜੀ ਚੀਜ਼ ਦੀ ਤੇ ਲੋੜ ਪਊ। ਬਸ ਇੰਨੀ ਗੱਲ ਇਟਾਰਸੀ ਵਾਲੀ ਸਮਝ ਛੱਡਿਓ, ਉੱਥੇ ਨਾਂ ਨਹੀਂ ਲਿਖਿਆ। ਪ੍ਰਭੂ ਨੂੰ ਪ੍ਰਭੂ ਕਿਹਾ ਤੁਹਾਡਾ ਵੱਢਿਆ
ਜਾਂਦਾ।
ਦੇਹ ਦਾ ਨਾਂ ਨਹੀਂ ਲਿਖਿਆ ਉੱਥੇ। ਪ੍ਰਭੂ ਦੀ ਹਾਜ਼ਰੀ ਦਿੱਤੀ ਗਈ ਹੈ ਇਟਾਰਸੀ ਦੇ ਉੱਤੇ। ਵੀ ਨਾਰਦ ਕਹਿੰਦਾ ਕਿ ਮੈਂ ਵੇਖ ਰਿਹਾ ਵੀ ਸਾਰੇ ਜਿਹੜੇ ਹਿਰਦੇ, ਇਹਨਾਂ ਦੇ ਹਿਰਦੇ ਜਿਹੜੇ ਆ ਨਾ, ਸਾਰਿਆਂ ਦੇ ਅੰਦਰੋਂ ਡੋਲ ਰਹੇ ਆ, ਇਹਨਾਂ ਨੂੰ ਸਿੱਖਾਂ ਨੂੰ ਵਿਸ਼ਵਾਸ ਨਹੀਂ।
ਡੋਲਦੇ। ਨਹੀਂ।
ਤੇ ਨਾਰਦ ਕਹਿੰਦਾ ਕਿ ਜਨ ਭਗਤੋ ਕਿ ਤੁਹਾਨੂੰ ਪ੍ਰਭੂ ਨੂੰ ਪ੍ਰਭੂ ਕਿਹਾ ਤੁਹਾਡਾ ਵੱਢਿਆ ਨਹੀਂ ਜਾਂਦਾ।
ਵੱਢਿਆ ਨਹੀਂ ਜਾਂਦਾ ਨਾ।
ਹੁਣ ਕਿਹੜਾ ਪ੍ਰਭੂ ਸੀ ਉਹਦੇ ਉੱਤੇ ਨਾਂ ਨਹੀਂ ਲਿਖਿਆ ਗਿਆ, ਲੇਕਿਨ ਜਿਹੜਾ ਇਟਾਰਸੀ ਦੇ ਵਿੱਚ ਮੌਜੂਦ
ਸੀ।
ਸੀ, ਕਿੱਦਾਂ ਦਾ ਸੀਗਾ, ਬਾਣੀ ਪੜ੍ਹ ਕੇ ਸੰਸਾਰ ਧਿਆਨ ਧਰ ਕੇ ਆਪਣੇ ਅੰਦਰ ਤੋਂ ਲੱਗੂਗਾ ਉਹ ਕਿੱਦਾਂ ਦਾ ਪਰਮੇਸ਼ਰ ਸੀ। ਤੁਹਾਨੂੰ ਰੈਫਰੈਂਸ ਦੇਣ ਦੀ ਲੋੜ ਨਹੀਂ ਪੈਣੀ। ਔਰ ਜਦ ਪਰਮੇਸ਼ਰ ਦਾ ਰੈਫਰੈਂਸ ਆਪਾਂ ਨਹੀਂ ਦੇ ਸਕਦੇ, ਖੁਲਾਸਾ ਨਹੀਂ ਕਰ ਸਕਦੇ, ਤੇ ਫਿਰ ਉਹ ਕਿਹੜਾ ਪਰਮੇਸ਼ਰ ਸੀ ਜਿਹਨੇ ਆਪਣਾ ਖੁਲਾਸਾ
ਹਾਂ।
ਆਪ ਔਰ ਇਹ ਸੰਸਾਰ ਇਹ ਵੀ ਕੱਲ੍ਹ ਨੂੰ ਯਾਦ ਕਰਿਆ ਕਰੇਗਾ। ਤੁਸੀਂ ਬਾਣੀ ਪੜ੍ਹਦੇ ਹੀ ਹੁੰਦੇ ਜੇ ਸਾਰੇ, ਦੁਨੀਆ ਕਹੇਗੀ ਕੋਈ ਯਾਰ ਸੀ ਇਹਨਾਂ ਦੇ ਨਾਲ ਦਾ
ਭਗਤਾਂ ਦੇ ਨਾਲ
ਜਿਹੜੇ ਬੈਠੇ, ਕੋਈ ਯਾਰ ਸੀ ਇਹਨਾਂ ਦੇ ਨਾਲ ਦਾ ਜੋ ਯਾਰਾਨਾ ਗਿਆ ਉਹਨੇ ਯਾਰਾਨਾ ਨਿਭਾਇਆ।
ਨਿਭਾਈ।
ਤੁਸੀਂ 8 ਅਪ੍ਰੈਲ 1976 ਤੋਂ ਬਾਅਦ ਲੈ ਲਓ, ਜਿਹੜੇ ਸਿੱਖ ਉਦੋਂ ਤੋਂ ਲੈ ਕੇ ਹੁਣ ਜੀਂਦੇ ਨੇ, ਜਿਹੜੇ ਜਿਨ੍ਹਾਂ ਨੂੰ ਉਹ ਉਦੋਂ ਵੀ ਸਮਾਂ ਯਾਦ ਸੀ ਤੇ ਅੱਜ ਵੀ ਉਹ ਹੈਗੇ ਨੇ। ਅੰਦਰੋਂ ਬਾਹਰੋਂ ਵਿਚਾਰ ਕਰਕੇ ਦੇਖੋ ਗੱਦਾਰੀ ਕੀਤੀ ਕਿੰਨੇ ਨੇ। ਕਿਸੇ ਨੇ ਆਪਣੇ ਵਿਚਾਰਾਂ ਨਾਲ, ਕਿਸੇ ਨੇ ਜ਼ਰੂਰਤ ਪਿੱਛੇ, ਕਿਸੇ ਨੇ ਗਿਆਨ ਪਿੱਛੇ, ਕਿਸੇ ਨੇ ਲਾਲਸਾ ਪਿੱਛੇ, ਕਿਸੇ ਨੇ ਹਵਸ ਪਿੱਛੇ। ਕਿਹੜਾ ਇਨਸਾਨ ਪੰਜ ਤੱਤ ਦਾ ਪੁਤਲਾ ਜਿਹਨੇ ਗੱਦਾਰੀ
ਨਹੀਂ।
ਇਸ ਕਰਕੇ har sangat ਦੀ ਉਹ ਕਿਸੇ ਦੀ ਪਰਮੇਸ਼ਰ ਕੀ ਆ, ਕਿਸੇ ਦੀ ਬਾਂਹ ਖੜੀ
ਨਹੀਂ।
ਰਹਿਣ ਦਿੰਦਾ।
ਨਹੀਂ ਜੀ।
ਸ਼ਾਹ ਸੁਲਤਾਨਾਂ ਦੀਆਂ ਸਟਾਈਆਂ ਨਾ ਸਾਰੇ ਮਿਡਲ ਈਸਟ ਦੇ ਸ਼ਾਹ ਸੁਲਤਾਨਾਂ ਦਾ ਹਾਲ ਦੇਖੋ, ਹਸ਼ਰ ਦੇਖੋ ਕੀ ਹੈ। ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਕਿਹੜੇ ਵੇਲੇ ਸੰਸਾਰੀਆਂ ਨੇ ਜਾਂ ਜਨਤਾ ਨੇ ਆਉਣਾ, ਪਲਟੀ ਮਾਰ। ਇਸ ਕਗਾਰ ਤੇ ਖੜੇ ਨੇ ਸਾਰੇ। ਇੱਕੋ ਹੀ ਚੀਜ਼ ਆ ਜਿਹਨੂੰ ਸੰਸਾਰ ਪਲਟੀ ਨਹੀਂ ਮਾਰ ਸਕਦਾ, ਉਹ ਪਰਮੇਸ਼ਰ ਹੈ। ਔਰ ਉਹਨੂੰ ਕੋਈ ਅਵਤਾਰ ਪੈਗੰਬਰ ਗੁਰੂ ਵੀ ਬਦਲ ਨਾ ਸਕਿਆ, ਨਾ ਸਕਦਾ ਤਾਂ ਨਾ ਹੋਰ ਕੁਛ। ਹੁਣ ਸਟੇਜ ਸ਼ੁਰੂ ਹੋਣੀ ਆ, ਜਿਹਦਾ ਖੁਲਾਸਾ ਹੋ ਨਹੀਂ ਸਕਦਾ ਉਹਦਾ ਹੁਣ ਖੁਲਾਸਾ ਕਰਨ ਦੀ ਆਪਾਂ ਕੋਸ਼ਿਸ਼ ਕਰਨੀ ਆ। ਤੇ ਜਿੱਥੇ ਕਿਸੇ ਨੂੰ ਚਾਰ ਲਫ਼ਜ਼ ਚੰਗੇ ਲੱਗੇ ਤੇ ਉਹਨਾਂ ਨੇ ਖੁਸ਼ ਹੋਣਾ, ਤੇ ਜਿਨ੍ਹਾਂ ਨੂੰ ਨਾ ਚੰਗੇ ਲੱਗੇ ਉਹਨਾਂ ਕਹਿਣਾ ਲੈ ਇਹੋ ਬਾਣੀ ਕੱਢ ਕੇ ਲੈ ਲੈਂਦੇ, ਹੋਰ ਬਾਣੀ ਹੈ ਨਹੀਂ, ਉਹ ਨਹੀਂ ਪੜ੍ਹਦੇ। ਉਹਨਾਂ ਨੇ ਆਪਣਾ ਤਕਰਾਰ ਕਰਨਾ। ਪਰਮੇਸ਼ਰ ਦੇ ਤਕਰਾਰਾਂ ਕਰਕੇ, ਵਿਚਾਰਾਂ ਕਰਕੇ ਧੜਾ ਗੁੱਟ ਬੰਦੀਆਂ ਨੇ, ਧੜੇ ਨੇ, ਸਾਰਾ ਸ੍ਰਿਸ਼ਟੀ ਇਸੇ ਤਰ੍ਹਾਂ ਹੀ ਵੰਡੀ ਹੈ। ਤੇ ਤੁਸੀਂ ਵੀ ਇਸੇ ਤਰ੍ਹਾਂ ਵੰਡੇ ਜੇ ਤਾਂ ਫਰਕ ਕੀ ਹੈ?
ਜੇ ਸ੍ਰਿਸ਼ਟੀ ਰੱਬ ਦੇ ਨਾਂ ਤੇ ਧੜਿਆਂ 'ਚ ਵੰਡੀ ਆ, ਤੇ ਜੇ ਤੁਸੀਂ ਵੀ ਸਾਰੀ har sangat ਰੱਬ ਦੇ ਨਾਂ ਤੇ ਧੜਿਆਂ 'ਚ ਵੰਡੇ ਜੇ, ਤੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ
ਫਰਕ ਕੋਈ ਨਹੀਂ।
ਹੈਗਾ ਕੋਈ? ਮੇਰੇ ਵੱਲ ਕੀ ਵੇਖੀ ਜਾਂਦੇ? ਮੈਂ ਕੁਛ ਕਹਿਣਾ, ਮੈਂ ਤਾਂ ਤੁਹਾਨੂੰ ਦੱਸਿਆ ਵੀ ਕੋਈ ਫਰਕ ਹੈਗਾ ਸਾਡੇ 'ਚ?
ਨਹੀਂ,
ਨਹੀਂ ਹੈਗਾ। ਕੀ ਕਰਦੇ ਆ? ਕੋਈ ਪੰਜਾਬ ਵਾਲੇ ਪਾਸੇ ਕੋਈ ਬੰਦਾ 2, 4, 10 ਗੱਡੀਆਂ ਲੈ ਕੇ ਆ ਗਿਆ, ਬੱਲੇ ਬੱਲੇ, ਉਹਦੇ ਗਾੜੀ ਰੋ ਰੋ ਕੇ ਹੱਥ ਜੋੜੀ ਜਾਣੇ, ਮੱਥੇ ਟੇਕੀ ਜਾਣੇ। ਆਹ ਤੁਹਾਡੀ ਫਿਤਰਤ ਹੈ। ਜਿਹਨੇ ਖਸਮ ਨੂੰ ਸੀਸ ਨਵਾਇਆ ਹੋਵੇ, ਉਹ ਕਿਸੇ ਹੋਰ ਨੂੰ
ਨਹੀਂ, ਸੀਸ ਨਹੀਂ ਨੋ।
ਨਹੀਂ ਨਾ ਝੁਕਦਾ, ਝੁਕਣਾ ਚਾਹੀਦਾ ਵੀ।
ਨਹੀਂ।
ਅੱਗੇ ਤੁਸੀਂ ਹਿਸਾਬ ਲਾ ਲਓ ਕਿ ਆਪਾਂ ਕਿੱਥੇ ਕਿੱਥੇ ਖਲੋਤੇ ਹਾਂ। ਕੀ ਸੰਸਾਰ ਨੂੰ ਮਾਰਗ ਦਿਓਗੇ, ਸੰਸਾਰ ਨੂੰ ਕੀ ਰਸਤਾ ਦਿਓਗੇ? ਤੁਸੀਂ ਸੋਚ ਸਕਦੇ ਆ? ਨਹੀਂ ਨਾ ਦੇ ਸਕਦੇ। ਤੇ ਫਿਰ ਕਿਹੜਾ ਮਿਸ਼ਨ ਚਲਾਉਣਾ ਤੁਸੀਂ, ਕਿਹੜਾ ਮਾਰਗ ਚਲਾਉਣਾ? ਇਹਨਾਂ ਗੱਲਾਂ ਨੂੰ ਵਿਚਾਰ ਜ਼ਰੂਰ ਕਰਿਓ, ਕਿਉਂਕਿ ਪਰਮੇਸ਼ਰ ਹਰ ਸਿੱਖ 'ਚ ਵਸਦਾ। ਵਸਣ ਕਰਕੇ ਇੱਕੋ ਗੱਲ ਕਰਕੇ ਇੱਕ ਲਫ਼ਜ਼ ਹੀ ਕਢਾਇਆ ਕੋ ਉਹ ਪਰਮੇਸ਼ਰ ਨੇ ਆਪਣਾ ਖੁਲਾਸਾ 994 ਚੌਕੜੀ ਯੁੱਗ ਤੋਂ ਬਾਅਦ ਉਹਨੇ ਮੰਨੂ ਦੀ ਥਿਊਰੀ ਵੀ ਗਲਤ ਨਹੀਂ ਹੋਣ ਦਿੱਤੀ ਤੇ ਬ੍ਰਹਮਾ ਦਾ ਇੱਕ ਦਿਨ ਵੀ ਵੇਸਟ ਨਹੀਂ ਕਰ ਦਿੱਤਾ, ਕਿਉਂਕਿ ਬ੍ਰਹਮਾ ਦੇ ਇੱਕ ਦਿਨ ਦੇ ਵਿੱਚ ਹੀ 994 ਚੌਕੜੀ ਯੁੱਗ ਬਣ ਜਾਂਦੇ। ਠੀਕ ਹੈ, ਚਾਰ ਯੁੱਗ ਦੀ ਚੌਕੜੀ ਆ, ਚੌਂ ਯੁੱਗਾਂ ਦੀ 71 ਚੌਕੜੀਆਂ ਦਾ ਇੱਕ ਮਨਵੰਤਰ ਹੈ। 71 ਚੌਕੜੀਆਂ ਦਾ ਕਿੰਨਾ?
ਇੱਕ ਮਨਵੰਤਰ,
ਤੇ 14 ਮਨਵੰਤਰਾਂ ਦਾ ਇੱਕ ਮਨੂ ਦਾ, ਬ੍ਰਹਮਾ ਦਾ।
ਇੱਕ।
ਮਨੂ ਦੀ ਥਿਊਰੀ ਸੀ ਨਾ, ਇਹ ਮਨੂ ਦੀ ਥਿਊਰੀ ਹੈ। ਔਰ 14 ਮਨਵੰਤਰ ਦਾ ਇੱਕ ਬ੍ਰਹਮਾ ਦਾ ਦਿਨ ਬਣ ਜਾਂਦਾ। ਔਰ 9 9 4 ਪਿੱਛੋਂ ਪਰਮੇਸ਼ਰ ਆਉਂਦਾ ਥੋੜੇ ਵਕਤ ਲਈ, ਆਪਣੀ ਖੇਲ ਕਰਦਾ, ਝਲਕ ਦਿੰਦਾ। ਜਿੰਨਿਆਂ ਨਾਲ ਪਿੱਛੇ ਵਾਅਦਾ ਕੀਤਾ ਹੁੰਦਾ ਜੁਗੋ ਜੁਗੀ, ਉਹਨਾਂ ਸਾਰਿਆਂ ਨੂੰ ਇੱਕੇ ਵਾਰ ਇਕੱਠਾ ਕਰਕੇ ਤੇ ਉਹਨਾਂ ਦਾ ਇਕੱਠਿਆਂ ਕਰਕੇ ਕੀ ਕਰਦਾ? ਜਿਹੜਾ ਜਿਹੜਾ ਜਿਸ ਜਿਸ ਯੁੱਗ ਦੇ ਵਿੱਚ ਉਹਦੇ ਨਾਲ ਵਾਅਦਾ ਕੀਤਾ ਹੁੰਦਾ, ਉਹ ਉਹਨਾਂ ਸਾਰਿਆਂ ਦਾ
ਪੂਰਾ ਕਰ।
ਵਾਅਦਾ ਪੂਰਾ ਕਰ ਦਿੰਦਾ। ਆਪਾਂ ਆਪਣੇ ਜਨਮ 'ਚ ਇੱਕ ਦੂਜੇ ਨਾਲ ਵਾਅਦਾ ਕਰਕੇ ਪੂਰਾ ਕਰਦੇ ਨਹੀਂ ਕਰਦੇ, ਕਿਉਂਕਿ ਆਪਾਂ ਆਪਣੇ ਜਨਮ ਵਾਸਤੇ ਨਹੀਂ ਨਾ ਜਾਣਦੇ।
ਨਾ।
ਤੇ ਫਿਰ ਕੀ ਉਹਦਾ ਖੁਲਾਸਾ ਕਰ ਲੋਗੇ? ਠੀਕ ਹੈ ਨਾ? ਤੇ ਫਿਰ ਇੱਕ ਦੇ ਅੱਗੇ ਹੀ ਹੱਥ ਜੋੜੋ, ਬਾਕੀ ਝੰਜਟ ਇਸ ਦੇ ਨਾਲ ਹੀ। ਸੋ।
Maharaj Sher Singh Vishnu Bhagwan di Jai. Sohang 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 Maharaj Sher Singh Vishnu Bhagwan di Jai.